ਵਲੌਗ।
ਮਾੜਾ ਮੂਹਰੇ ਫੜ ਵੀ ਲੈ।
ਦੇਖੋ ਜੀ ਦੇਖੋ, ਰੁਕ ਜਾ, ਰੁਕ ਜਾ, ਰੁਕ ਜਾ ਫੇਰ, ਰੁਕ ਜਾ।
ਓਏ। ਵਾਹਿਗੁਰੂ।
ਚੱਲ, ਚੱਲ, ਚੱਲ।
ਡਰ ਲੱਗਦਾ।
ਖੋਲ ਲਾ, ਖੋਲ ਲਾ।
ਸਾਲਿਆ ਉਹੀ ਗੱਲ ਨਾ ਹੋਵੇ।
ਖੋਲ ਲਾ ਓਏ। ਪਿੱਡੀ ਹੋਈ ਏ।
ਕਮਾਂਡ ਮੰਨਦਾ, ਮੰਨਦਾ, ਕਮਾਂਡ ਖੋਲ।
ਸਾਲਾ ਦੇਖ ਲਾ। ਰੁਕ ਜਾ ਫਿਰ, ਰੁਕ ਜਾ, ਰੁਕ ਜਾ। ਪਾਰਟ 2 ਵੀਰ ਜੀ।
ਸਾਡਾ ਝੋਟਾ। ਤੁਰ ਪਾ ਪੁੱਤ, ਥੱਕਣਾ ਕਾਹਤੋਂ ਆ?
ਆਇਆ, ਆਇਆ, ਆਇਆ।
ਰੇੜਾ ਚੜਵਾਉਣਾ।
ਆਇਆ, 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 ਆਇਆ। ਆਇਆ, ਆਇਆ।
ਓਏ ਉੱਤੇ ਮੈਂ
ਐ ਹੋ ਗਈ।
ਆ ਇੰਨਾ ਕੁ ਰੁਕਣਾ ਉੱਤੇ ਆ। ਆ ਲੈ ਬੋਲਾ। ਪਰੇ ਹੋ ਜਾ। ਚੱਕਣ ਲੱਗਾ। ਚੱਲ ਮੈਂ, ਹਾਂ, ਚੱਕਣ ਲੱਗਾ।
ਚੜੀ ਕਰੇ ਲੈਵਲਾਂ ਦੀ ਗੱਲ, ਤੂੰ ਹਲੇ ਤੱਕ ਫਿਰਦੀ ਮੋਹਾਲੀ। Level boss.
Level. ਹੁਣ ਕਾਬੂ ਆ ਜਾਵੇ ਲੈਵਲ ਨੇ, ਨਹੀਂ ਤਾਂ ਸੱਟ ਬਹੁਤ ਲਵਾਉਣੀ ਲੈਵਲ ਨੇ, ਸਿਆਲ ਹੈਗਾ।
ਸਾਲਾ ਮੋੜ ਵੀ ਲੈ। ਰਵਾਤ ਵਾਲੇ ਏਦਾਂ ਹੀ ਪੈਂਦੀ ਆ ਨਾ।
ਓਏ, ਓਏ।
ਪਾ ਮੇਰਿਆ। ਬਾਈ ਮੁੜਦਾ ਨਹੀਂ ਹੁਣ।
ਮੁੜਦਾ ਨਹੀਂ, ਸਾਨੂੰ ਮੋੜਨਾ ਨਹੀਂ ਆਉਂਦਾ ਜੀ। ਗਾਇਸ, ਸਾਨੂੰ ਘੋੜਾ ਵਾਲਾ ਮੋੜਨਾ ਨਹੀਂ ਆਉਂਦਾ ਜੀ।
ਉਹ ਸਾਲਾ ਅੱਧੇ ਪਿੰਡ ਪਹੁੰਚਾਇਆ ਮੈਨੂੰ ਓਏ।
ਪੁੱਤ ਮੁੜ ਪਾ। ਚੱਲ ਜਾ ਮੁੜ, ਮੁੜ।
ਬੈਕ, ਬੈਕ, ਹਾਂ, ਹਾਂ, ਸ਼ਾਬਾਸ਼, ਸ਼ਾਬਾਸ਼।
ਮੁੜ ਪਾ। ਓਏ, ਓਏ, ਏਦਾਂ ਨਹੀਂ। ਚੱਲ। ਓਏ, ਓਏ। ਮੋੜ ਲਿਆ। Mission successful. Mission successful.
ਉਹ ਭਾਜੀ, ਮੈਂ ਵਿੱਚੋਂ ਡਿੱਗ ਪੈਣਾ।
ਤੂੰ ਮੈਨੂੰ ਵੀ ਸੁੱਟਣਾ, ਦੇਖੀਂ ਜਾਈਂ। ਪਿੱਛੇ ਨੂੰ ਹੋ ਕੇ ਬੈਠ ਥੋੜਾ ਜਿਹਾ।
ਉਹ ਤਾਂ ਨਾ ਪਿੱਛੇ ਹੱਡ ਹਿਲਦੇ ਆ।
ਨਹੀਂ ਹਿਲਦੇ। ਹੱਡ ਹਿਲਦੇ ਗਾਇਸ, ਇਹਦੇ ਕਹਿੰਦਾ ਹੱਡ ਹਿਲਦੇ।
ਉਹ ਸੱਚੀ ਆ, ਆ ਦੇਖ।
ਓਏ, ਓਏ, ਮੈਨੂੰ ਵੀ ਸੁੱਟਣਾ। ਪਿੱਛੇ ਨੂੰ ਹੋ ਜਾ।
ਓਏ, ਸਿੱਧਾ ਕੰਮ ਨਹੀਂ ਕਰਨਾ। ਮੈਨੂੰ ਤੇਰੇ ਲੱਛਣ ਸਹੀ ਨਹੀਂ ਲੱਗਦੇ ਤੇਰੇ।
ਮੈਂ ਤੈਨੂੰ ਇੰਨੀ ਗੱਲ ਦੱਸਤੀ ਆ।
ਪਿੱਛੋਂ ਮੈਂ ਪਤਾ ਮੈਂ ਕਿੱਦਾਂ ਬੈਲੈਂਸ ਕਰਕੇ ਬੈਠਾ, ਲੱਤਾਂ ਸਹਾਰੇ ਬੈਠਾ ਮੈਂ ਬਸ।
ਪੁੱਤ ਐਨੂੰ, ਐਨੂੰ। ਥੱਕ ਗਿਆ। ਚੱਲ ਕੋਈ ਨਹੀਂ, ਜਾਣ ਦੇ, ਜਾਣ ਦੇ।
ਇਹ ਤਾਂ ਨਹਾਏ ਨੂੰ ਵੀ ਲੱਗਦਾ ਸਾਲ ਹੀ ਹੋ ਗਿਆ।
ਚੱਲ ਤੁਰ ਪਿਆ।
ਕਦੇ ਕਦੇ ਫੀਮ ਫੂਮ ਖਾ ਲਈਦੀ ਨੀ ਖੂਨ ਗਾੜੇ ਕਰਕੇ, ਹੌਲੀ ਗੋਲੀ ਸੋਹਣੀ ਚਲਾ ਲਈਦੀ ਨੀ ਉਹ ਲਗਾੜੇ ਕਰਕੇ।